ਵੀਹ ਇੱਕੀ ਸਾਲ ਤੋਂ ਸਾਡਾ ਢਾਬਾ ਚੱਲ ਰਿਹਾ ਆ ਅਤੇ ਕੱਲ੍ਹ ਇੱਕ ਬੰਦਾ ਆਇਆ ਆ, ਉਹਦੀ ਸਾਡੇ ਨਾਲ ਕੋਈ ਜਾਣ ਨਹੀਂ ਪਛਾਣ ਨਹੀਂ। ਅੰਦਰ ਆਇਆ ਹੱਥ ਧੋਣ ਦੇ ਬਹਾਨੇ ਇੱਕਦਮ ਵੀਡੀਓ ਬਣਾ ਕੇ, ਅਤੇ ਜਦੋਂ ਅਸੀਂ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤੂੰ ਵੀਡੀਓ ਕਿਉਂ ਬਣਾ ਰਿਹਾ, ਉਹ ਸਾਡੇ ਭਈਆਂ ਬਾਰੇ ਗਲਤ ਬੋਲਣ ਲੱਗ ਗਿਆ, ਸਾਡੇ ਵੇ ਨੌਕਰਾਂ ਬਾਰੇ। ਅਤੇ ਜਦੋਂ ਉਹਨੂੰ ਰੋਕਿਆ ਵੀ ਤੂੰ ਕਿਹੜੀ ਗੱਲੋਂ ਗਲਤ ਬੋਲ ਰਿਹਾ, ਉਹ ਕਹਿੰਦਾ ਤੁਸੀਂ ਇੱਥੇ ਗੰਦ ਪਾਇਆ ਹੋਇਆ। ਜੇ ਅਸੀਂ ਪੁੱਛਿਆ ਵੀ ਇੱਥੇ ਗੰਦ ਤੁਹਾਨੂੰ ਕੀ ਦਿਖਿਆ, ਸਾਨੂੰ ਗੰਦ ਦਿਖਾਓ। ਕਹਿੰਦਾ ਇਹ ਤੁਹਾਡਾ ਨੌਕਰ ਉਹ ਸਲਫ 'ਤੇ ਬੈਠਾ। ਸਲਫ 'ਤੇ ਉਹ ਤਾਂ ਬੈਠਾ ਸੀ, ਉਹਨੂੰ ਬੁਖਾਰ ਹੋਇਆ ਸੀਗਾ। ਕੱਲ੍ਹ ਬੰਦੇ ਸਾਡੇ ਕੋਲ ਘੱਟ ਸੀਗੇ ਅਤੇ ਉਹਨੂੰ ਕਿਹਾ ਸੀ ਵੀ ਚੱਲ ਤੂੰ ਬੈਠ ਕੇ ਰੋਟੀਆਂ ਪਕਾ ਦੇ, ਰੋਟੀਆਂ ਸਲਫ 'ਤੇ ਬੈਠ ਕੇ ਪਕਾ ਰਿਹਾ। ਅਤੇ ਸਾਡੇ ਨਾਲ ਜਾਣ ਕੇ ਹੀ ਕੋਈ ਪਤਾ ਨਹੀਂ ਕਾਹਦੀ ਖੁੰਦਕ ਆ। ਸਾਨੂੰ ਤਾਂ ਵੀਹ ਇੱਕੀ ਸਾਲ ਹੋ ਗਏ ਇੱਥੇ ਮਾਰਕੀਟ 'ਚ ਕੰਮ ਕਰਦਿਆਂ ਨੂੰ, ਅੱਜ ਤੱਕ ਕਦੀ ਸ਼ਿਕਾਇਤ ਨਹੀਂ ਆਈ, ਨਾ ਹੀ ਸ਼ਿਕਾਇਤ ਦਾ ਮੌਕਾ ਦਿੱਤਾ। ਭੁਪਿੰਦਰ ਸਿੰਘ ਭੂਮੀ।
ਇੱਕ ਸਰ, ਵੀਡੀਓ ਵਾਇਰਲ ਹੋ ਰਹੀ ਆ, ਕੀ ਮੈਟਰ ਕੀ ਹੈ ਜੀ ਉਹ?
ਮੈਟਰ ਕੋਈ ਵੀ ਨਹੀਂ ਹੈ, ਸਾਡਾ ਦਿੱਲੀ ਦੇ ਹਿਸਾਬ ਨਾਲ ਜਿਵੇਂ ਚੱਲਦਾ ਹੈ ਸਾਡਾ ਢਾਬਾ, ਵੀਹ ਇੱਕੀ ਸਾਲ ਤੋਂ ਸਾਡਾ ਢਾਬਾ ਚੱਲ ਰਿਹਾ ਆ। ਅਤੇ ਕੱਲ੍ਹ ਇੱਕ ਬੰਦਾ ਆਇਆ ਆ, ਉਹਦੀ ਸਾਡੇ ਨਾਲ ਕੋਈ ਜਾਣ ਨਹੀਂ ਪਛਾਣ ਨਹੀਂ। ਅੰਦਰ ਆਇਆ ਹੱਥ ਧੋਣ ਦੇ ਬਹਾਨੇ ਇੱਕਦਮ ਵੀਡੀਓ ਬਣਾ ਕੇ, ਅਤੇ ਜਦੋਂ ਅਸੀਂ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤੂੰ ਵੀਡੀਓ ਕਿਉਂ ਬਣਾ ਰਿਹਾ, ਉਹ ਸਾਡੇ ਭਈਆਂ ਬਾਰੇ ਗਲਤ ਬੋਲਣ ਲੱਗ ਗਿਆ, ਸਾਡੇ ਵੇ ਨੌਕਰਾਂ ਬਾਰੇ। ਅਤੇ ਜਦੋਂ ਉਹਨੂੰ ਰੋਕਿਆ ਵੀ ਤੂੰ ਕਿਹੜੀ ਗੱਲੋਂ ਗਲਤ ਬੋਲ ਰਿਹਾ, ਉਹ ਕਹਿੰਦਾ ਤੁਸੀਂ ਇੱਥੇ ਗੰਦ ਪਾਇਆ ਹੋਇਆ। ਜੇ ਅਸੀਂ ਪੁੱਛਿਆ ਵੀ ਇੱਥੇ ਗੰਦ ਤੁਹਾਨੂੰ ਕੀ ਦਿਖਿਆ, ਸਾਨੂੰ ਗੰਦ ਦਿਖਾਓ। ਕਹਿੰਦਾ ਇਹ ਤੁਹਾਡਾ ਨੌਕਰ ਉਹ ਸਲਫ 'ਤੇ ਬੈਠਾ। ਸਲਫ 'ਤੇ ਉਹ ਤਾਂ ਬੈਠਾ ਸੀ, ਉਹਨੂੰ ਬੁਖਾਰ ਹੋਇਆ ਸੀਗਾ। ਕੱਲ੍ਹ ਬੰਦੇ ਸਾਡੇ ਕੋਲ ਘੱਟ ਸੀਗੇ ਅਤੇ ਉਹਨੂੰ ਕਿਹਾ ਸੀ ਵੀ ਚੱਲ ਤੂੰ ਬੈਠ ਕੇ ਰੋਟੀਆਂ ਪਕਾ ਦੇ, ਵੀ ਹੁਣ ਖੜ੍ਹੇ ਪੈਰ ਬੰਦਾ ਕੋਈ ਨਵਾਂ ਤਾਂ ਆ ਕੇ ਰੋਟੀਆਂ ਪਕਾਉਂਦਾ ਨਹੀਂ ਹੈ ਜੀ। ਉਹਨੇ ਬਸ ਇਹੋ ਚੀਜ਼ ਦਾ ਮੈਟਰ ਕਰਕੇ ਵੀ ਇਹ ਰੋਟੀਆਂ ਸਲਫ 'ਤੇ ਬੈਠ ਕੇ ਪਕਾ ਰਿਹਾ, ਅਤੇ ਸਾਡੇ ਨਾਲ ਜਾਣ ਕੇ ਹੀ ਕੋਈ ਪਤਾ ਨਹੀਂ ਕਾਹਦੀ ਖੁੰਦਕ ਆ। ਸਾਨੂੰ ਤਾਂ ਵੀਹ ਇੱਕੀ ਸਾਲ ਹੋ ਗਏ ਇੱਥੇ ਮਾਰਕੀਟ 'ਚ ਕੰਮ ਕਰਦਿਆਂ ਨੂੰ, ਅੱਜ ਤੱਕ ਕਦੀ ਸ਼ਿਕਾਇਤ ਨਹੀਂ ਆਈ, ਨਾ ਹੀ ਸ਼ਿਕਾਇਤ ਦਾ ਮੌਕਾ ਦਿੱਤਾ। ਬਾਕੀ ਜਿੰਨੀ ਸਾਡੇ ਢਾਬੇ 'ਚ ਸਫਾਈ ਆ, ਜਦੋਂ ਮਰਜ਼ੀ ਚੈੱਕ ਕਰ ਸਕਦੇ ਜੋ, ਅਸੀਂ ਪੂਰੀ ਸਫਾਈ ਰੱਖਦੇ ਹਾਂ ਆਪਦੇ ਢਾਬੇ ਦੀ, ਵੀ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਆ ਕੇ ਸਾਡੇ 'ਤੇ ਕੋਈ ਬਲੇਮ ਨਾ ਲਾ ਦੇਵੇ।
ਚੈੱਕ ਕਰ ਸਕਦੇ ਹੋ ਜਦੋਂ ਮਰਜ਼ੀ।
ਪਹਿਲਾਂ ਵੀ ਕਦੇ ਆਉਂਦਾ ਤੁਹਾਡੀ ਦੁਕਾਨ 'ਤੇ ਕਸਟਮਰ ਵਗੈਰਾ?
ਉਹ ਕਦੀ ਨਹੀਂ ਆਇਆ ਦੇਖਿਆ ਸਾਨੂੰ। ਕੱਲ੍ਹ ਅਸੀਂ ਪਹਿਲੀ ਵਾਰ ਦੇਖਿਆ, ਉਹਨੇ ਨਾਲ ਦੀ ਨਾਲ ਸਾਡੀ ਵੀਡੀਓ ਨੈੱਟ 'ਤੇ ਪਾਤੀ ਆ, ਅਤੇ ਸਾਨੂੰ ਤਾਂ ਬਾਅਦ 'ਚ ਲੋਕਾਂ ਨੇ ਦੱਸਿਆ
ਕੀ ਲ- ਕਾਰਨ ਕੀ ਲੱਗਦਾ, ਕਿਉਂ ਉਹਨੇ ਵੀਡੀਓ ਬਣਾਈ ਆ ਕੇ? ਰੋਟੀ ਖਾਣਾ ਸੀ, ਕੋਈ ਹੋਰ ਕਾਰਨ ਆ ਤੁਹਾਡੀ ਗੱਲ?
ਉਹ ਤੇ ਜੀ ਸਮਝ ਹੀ ਨਹੀਂ ਆਈ। ਹੁਣ ਉਹ ਅੱਜ ਕਿਸੇ ਦੇ ਹੱਥ ਧਮਕੀ ਭੇਜੀ ਆ ਵੀ ਮੈਂ ਸੈਂਪਲ ਵਾਲੇ ਭੇਜੂੰਗਾ ਇਹਨਾਂ ਕੋਲ। ਹਾਲਾਂਕਿ ਸਾਡੀ ਉਹਦੇ ਨਾਲ ਕੋਈ ਰੰਜਿਸ਼ ਨਹੀਂ ਆ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਆ, ਅਤੇ ਨਾ ਉਹ ਸਾਡੇ ਢਾਬੇ 'ਤੇ ਰੋਟੀ ਖਾਣ ਆਇਆ। ਸਿਰਫ ਹੱਥ ਧੋਣ ਦੇ ਬਹਾਨੇ ਅੰਦਰ ਗਿਆ, ਹੱਥ ਬਹਾਨ ਹੱਥ ਧੋ ਕੇ ਅਤੇ ਨਾਲ ਦੀ ਨਾਲ ਵੀਡੀਓ ਬਣਾਉਣ ਲੱਗ ਗਿਆ ਅਤੇ ਸਾਡੇ ਨੌਕਰਾਂ ਬਾਰੇ ਗਲਤ ਬੋਲਣ ਲੱਗ ਗਿਆ। ਅਤੇ ਜਦੋਂ ਅਸੀਂ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਉਹਨੇ ਉਸੇ ਟਾਈਮ ਫੋਨ ਬੰਦ ਕਰਤਾ।
ਬਸ ਠੀਕ ਹੈ।
ਬਾਕੀ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਆ। ਸਾਨੂੰ ਵੀਹ ਇੱਕੀ ਸਾਲ ਹੋ ਗਏ ਨੇ ਮਾਰਕੀਟ 'ਚ ਬੈਠਿਆਂ ਨੂੰ। ਕੋਈ ਸਾਡੇ ਬਾਰੇ ਬਲੇਮ ਕਰਦਾ ਹੋਵੇ, ਭਾਵੇਂ ਕੋਈ ਮੂੰਹ 'ਤੇ ਕਰਾ ਦਿਓ। ਅਸੀਂ ਨਾ ਕਿਸੇ ਦੀ ਕਿਸੇ ਨਾਲ ਦੁਸ਼ਮਣੀ ਪਾਲੀ ਹੈ ਅਤੇ ਨਾ ਹੀ ਅਸੀਂ ਗਲਤ ਕੰਮ ਕਰਦੇ ਹਾਂ।
ਠੀਕ ਹੈ।